ਕੇਂਦਰ ਸਰਕਾਰ ਨੂੰ ਬੰਦੇ ਭਾਰਤ ਟ੍ਰੇਨ ਰਾਹੀਂ ਮਿਲਿਆ ਵੱਡਾ ਤੋਹਫਾ। ਮੰਤਰੀ ਰਵਨੀਤ ਸਿੰਘ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਸੇ ਤੰਜ ਅਤੇ ਬੰਦੇ ਭਾਰਤ ਟ੍ਰੇਨ ਨੂੰ ਹਰੀ ਝੰਡੀ ਦੇ ਕੇ ਕੀਤਾ ਧੂਰੀ ਤੋਂ ਰਵਾਨਾ। ਇਸ ਮੌਕੇ ਵਪਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਟ੍ਰੇਨ ਚੱਲਣ ਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ ਅਤੇ ਵਪਾਰੀਆਂ ਦੇ ਵਪਾਰ ਵਿੱਚ ਵੀ ਵਾਧਾ ਹੋਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤਹਿ ਤੇ ਰੋਤਾ ਧੰਨਵਾਦ ਕਰਦੇ ਹਾਂ। ਕੇਂਦਰ ਸਰਕਾਰ ਤੇ ਰੇਲਵੇ ਮੰਤਰਾਲੇ ਵੱਲੋਂ ਗੁਰਪੁਰਬ ਦੇ ਵਿਸ਼ੇਸ਼ ਅਵਸਰ ਉੱਪਰ ਬੰਦੇ ਭਾਰਤ ਐਕਸਪ੍ਰੈਸ ਨਾਮੀ ਇੱਕ ਨਵੀਂ ਰੇਲ ਗੱਡੀ, ਜੋ ਕਿ ਫਿਰੋਜ਼ਪੁਰ ਤੋਂ ਦਿੱਲੀ ਜਾਇਆ ਕਰੇਗੀ, 8 ਨਵੰਬਰ ਤੋਂ ਅੱਜ ਸ਼ੁਰੂ ਕੀਤੀ ਗਈ। ਧੂਰੀ ਰੇਲਵੇ ਸਟੇਸ਼ਨ ਤੇ ਬੀਜੇਪੀ ਆਗੂਆਂ ਅਤੇ ਹਜ਼ਾਰਾਂ ਸ਼ਹਿਰ ਨਿਵਾਸੀਆਂ ਵੱਲੋਂ ਬੰਦੇ ਭਾਰਤ ਐਕਸਪ੍ਰੈਸ ਟ੍ਰੇਨ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਭਾਜਪਾ ਆਗੂਆਂ ਵੱਲੋਂ ਲੱਡੂ ਵੰਡ ਕੇ ਅਤੇ ਫੁੱਲਾਂ ਦੀ ਵਰਖਾ ਕਰਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਗੱਲਬਾਤ ਕਰਦੇ ਇਸ ਟ੍ਰੇਨ ਵਿੱਚ ਮੌਜੂਦ ਟਿਕਟ ਚੈੱਕਰ ਨੇ ਦੱਸਿਆ ਕਿ ਇਸ ਟ੍ਰੇਨ ਵਿੱਚ ਅੱਠ ਕੋਚ ਲਗਾਏ ਗਏ ਹਨ, ਜਿਸ ਵਿੱਚ ਇੱਕ ਵੱਡਾ ਡੱਬਾ ਫਸਟ ਏਸੀ ਰੱਖਿਆ ਗਿਆ ਤੇ ਬਾਕੀ ਸੱਤ ਡੱਬੇ ਥਰਡ ਏਸੀ ਰੱਖੇ ਗਏ ਹਨ। ਉਹਨਾਂ ਦੱਸਿਆ ਕਿ ਅੱਜ ਇਸ ਟ੍ਰੇਨ ਵਿੱਚ ਯਾਤਰਾ ਕਰ ਰਹੇ ਸਾਰੇ ਯਾਤਰੀਆਂ ਨੂੰ ਸਫ਼ਰ ਦੀ ਮੁਫਤ ਸਹੂਲਤ ਰੇਲਵੇ ਵੱਲੋਂ ਦਿੱਤੀ ਗਈ ਹੈ ਅਤੇ ਸਫ਼ਰ ਕਰ ਰਹੇ ਹਰ ਯਾਤਰੀ ਨੂੰ ਨਾਸ਼ਤਾ, ਲੰਚ ਆਦਿ ਵੀ ਰੇਲਵੇ ਵੱਲੋਂ ਮੁਫਤ ਮੁਹੱਈਆ ਕਰਵਾਇਆ ਜਾ ਰਿਹਾ ਹੈ।
ਕਿਸੇ ਚੀਜ਼ 'ਚ ਕਮੀ ਪਿੱਛੇ ਨਹੀਂ ਰਹੂਗਾ। ਇਹ ਅਸੀਂ ਕੋਈ ਪੱਖਪਾਤ ਨਹੀਂ, ਚਾਹੇ ਮੁੱਖ ਮੰਤਰੀ ਦਾ ਇਹ ਆਪ ਦਾ ਹਲਕਾ ਹੈ, ਉਹ ਤੋਂ ਤਾਂ ਕੁਝ ਹੋਇਆ ਜਾਂ ਨਹੀਂ ਹੋਇਆ ਸਾਨੂੰ ਨਹੀਂ ਪਤਾ, ਪਰ ਅਸੀਂ ਉਰੇ ਉਹ ਗੱਲਾਂ ਕਰਦਾ ਸੀ ਵੀ ਕੋਕ ਦੀ ਗੱਲ ਕਰ ਲਓ, ਇੱਥੇ ਚਾਹ ਦਾ ਸਟਾਲ ਖਿਚਾ ਲਓ। ਆ ਬੰਦੇ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਟ੍ਰੇਨ ਆ ਖੜੀ ਆ ਅੱਜ ਧੂਰੀ ਜੰਕਸ਼ਨ ਤੇ, ਤੇ ਐਡੀ ਬੜੀ ਸਹੂਲਤ ਸਿੱਧੀ ਦਿੱਲੀ ਨਾਲ ਜਿਹੜੀ ਇਹ ਜੋੜੀ ਆ। ਹੋਰ ਵੀ ਇਸੇ ਤਰੀਕੇ ਨਾਲ ਧੂਰੀ ਨੂੰ ਕੋਈ ਵੀ ਚੀਜ਼ ਦੀ ਰੇਲਵੇ ਦੇ ਪਾਸਿਓਂ ਕੋਈ ਪਿੱਛੇ ਨਹੀਂ ਰਹੇਗੀ। ਤੇ ਇਸ ਕਰਕੇ ਇਹ ਜਿਹੜਾ ਮਸ਼ਕਰੀਆਂ ਕਰਨ ਵਾਲਾ ਸੀਐਮ ਆ, ਇੱਕ ਹਸਪੀਟਲ ਨਹੀਂ ਕਿਤੇ ਬਣਿਆ, ਇੱਥੇ ਹੀ ਬਣਾਉਣਾ ਸੀ ਨਾ ਕਾਲਜ, ਬਣਿਆ ਅੱਜ ਕਾਲਜ ਕੋਈ ਸੰਗਰੂਰ 'ਚ? ਗੱਲਾਂ ਮਾਰਦਾ, ਗੱਲਾਂ ਦਾ ਕੜਾਹ ਕਰਦਾ, ਹੋਰ ਕੱਖ ਨਹੀਂ। ਸਿਰਫ ਕੇਜਰੀਵਾਲ ਨੂੰ ਉਹਦੇ ਲਈ ਗੱਡੀਆਂ, ਉਹਦੇ ਲਈ ਘਰ, ਉਹਦੇ ਲਈ ਜਾਇਦਾਦ ਇਕੱਠੀਆਂ ਕਰਨੀਆਂ, ਲੋਕਾਂ ਲਈ ਕੁਝ ਨਹੀਂ। ਧੂਰੀ ਲਈ ਇੱਕ ਪੁਲ ਵੀ ਜਿਹੜਾ ਉਹ ਵੀ ਨਹੀਂ ਉਹ ਤੋਂ ਬਣਿਆ। ਉਹ ਗੱਲਾਂ ਮਾਰਦਾ ਪੰਜਾਬ ਲਈ ਕੀ। ਕੱਲ ਤਰਨ ਤਾਰਨ ਖੜਾ ਕਹਿ ਰਿਹਾ ਸੀ, ਮੈਂ ਅਲੱਗ ਫੰਡ ਰੱਖ ਲਿਆ ਜੰਡਿਆਲਾ ਨੂੰ ਜਿਹੜਾ ਤਰਨ ਤਾਰਨ। ਝੂਠ ਜੋ ਧੂਰੀ 'ਚ ਬੋਲ ਕੇ ਗਿਆ ਸੀ, ਉਹੀ ਝੂਠ ਆ ਜਿਹੜਾ ਉਹਦਾ ਤਰਨ ਤਾਰਨ ਚੱਲ ਰਿਹਾ। ਇੱਕ ਕਿਤੇ ਉਹ ਕੰਮ ਨਹੀਂ ਕਰ ਸਕਿਆ, ਇੱਕ ਵਾਰ ਉਹ ਕਿਤੇ ਆਇਆ ਨਹੀਂ। ਤੇ ਅਸੀਂ ਅੱਜ ਆ ਧੂਰੀ ਬੰਦੇ ਭਾਰਤ ਉਰੇ ਖੜੀ ਕਰਕੇ ਦਿੱਲੀ ਨੂੰ ਸ਼ੂਟਾਂ ਮਾਰਦੀ ਜਾਊ। ਜਿਸ ਸਪੀਡ 'ਚ ਬੰਦੇ ਭਾਰਤ ਚੱਲੂਗੀ, ਉਸੇ ਸਪੀਡ 'ਚ ਬੀਜੇਪੀ ਪੰਜਾਬ ਦੇ ਵਿੱਚ ਆਊਗੀ।
ਸਰ, ਮੰਤਰੀ ਜੀ।
ਇਹ ਟ੍ਰੇਨ ਦਾ ਬਹੁਤ ਵਧੀਆ ਉਪਰਾਲਾ ਰੇਲਵੇ ਦਾ। ਅਸੀਂ ਧੰਨਵਾਦ ਕਰਦੇ ਹਾਂ ਰੇਲਵੇ ਦਾ ਤੇ ਸੈਂਟਰ ਸਰਕਾਰ ਦਾ। ਪਰ ਅਸੀਂ ਨਾਲ ਇੱਕ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇੱਕ ਮਾਨਾ ਰੋਡ ਤੇ ਅੰਡਰ ਬ੍ਰਿਜ ਬਣ ਰਿਹਾ, ਉਹ ਜਿਹੜਾ ਅੰਡਰ ਬ੍ਰਿਜ ਬਣ ਰਿਹਾ ਉਹ ਬਿਨਾਂ ਸਰਵੇ ਤੋਂ ਬਣ ਰਿਹਾ। ਹਿੰਦੁਸਤਾਨ ਦੀ ਸਭ ਤੋਂ ਵੱਡੀ ਇੰਡਸਟਰੀ ਆ ਉੱਥੇ, ਉਹਦੇ ਟ੍ਰੈਫਿਕ ਨੂੰ ਪ੍ਰੋਬਲਮ ਆਊਗੀ। ਧੂਰੀ ਐਫਸੀਆਈ, ਫੂਡ ਸਪਲਾਈ, ਮਾਰਕਫੈੱਡ, ਪੰਜ ਸੱਤ ਦੇ ਗਰਾਊਂਡ ਨੇ, ਸਪੈਸ਼ਲਾਂ ਲੱਗਦੀਆਂ ਨੇ। ਇਸ ਦੇ ਨਾਲ ਨਾਲ ਉੱਥੇ ਅਡਾਨੀ ਦੇ ਬਹੁਤ ਵੱਡੇ ਗੋਦਾਮ ਬਣ ਰਹੇ ਨੇ। ਉਹ ਗੋਦਾਮਾਂ ਦੇ ਚੱਲਣ ਨਾਲ, ਉਹ ਟ੍ਰੈਫਿਕ ਦੇ ਚੱਲਣ ਨਾਲ ਅੰਡਰ ਬ੍ਰਿਜ ਦਾ ਕਾਮਯਾਬ ਹੋਣਾ ਪੋਸੀਬਲ ਹੀ ਨਹੀਂ।
ਦੇਖੋ ਜੀ, ਦੇਸ਼ ਦੇ ਅੰਦਰ ਬੰਦੇ ਭਾਰਤ ਨਾਂ ਦੀਆਂ ਟ੍ਰੇਨਾਂ ਨੇ ਜਿਹੜੀਆਂ ਚਾਰ ਟ੍ਰੇਨਾਂ ਜਿਹੜੀਆਂ ਨੇ, ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਵੱਡਾ ਤੋਹਫਾ ਦਿੱਤਾ, ਜਿਹਦੇ ਵਿੱਚੋਂ ਇੱਕ ਸਾਨੂੰ ਪੰਜਾਬ ਨੂੰ ਵੀ, ਜੋ ਫਿਰੋਜ਼ਪੁਰ ਤੋਂ ਵਾਇਆ ਧੂਰੀ ਹੁੰਦੀ ਸੀ ਦਿੱਲੀ ਨੂੰ ਜਾਵੇਗੀ ਤੇ ਉੱਥੋਂ ਵਾਪਸ ਵੀ ਸ਼ਾਮ ਨੂੰ ਆਇਆ ਕਰੇਗੀ। ਬਹੁਤ ਹੀ ਵੱਡੀ ਇਹ ਉਪਲਬਧੀ ਆ। ਸਾਰੇ ਲੋਕ ਬੜੇ ਖੁਸ਼ ਨੇਗੇ ਤੇ ਟ੍ਰੇਨ ਨਾਂ ਦੀ ਹੀ ਟ੍ਰੇਨ ਆ, ਵਿੱਚ ਤਾਂ ਇਹ ਦੇਖਿਆ ਜਾਵੇ ਜਿਹੜਾ ਇਹਦੇ ਵਿੱਚ ਆਪਣਾ ਸੁਵਿਧਾਵਾਂ ਨੇ, ਉਹ ਜਿਵੇਂ ਆਪਾਂ ਕਹਿੰਦੇ ਹਾਂ ਹਵਾਈ ਜਹਾਜ਼ ਦੇ ਅੰਦਰ ਹੁੰਦਾ, ਉਹਦੀ ਲੋਕਾਂ ਨੂੰ ਉਹ ਹਵਾਈ ਜਹਾਜ਼ ਵਾਲੀ ਯਾਤਰਾ ਵਾਲਾ ਜਿਹੜਾ ਹੈਗਾ ਆਨੰਦ ਇਹਦੇ ਵਿੱਚ ਮਿਲੂਗਾ। ਤੇ ਲੋਕ ਜਿੰਨੇ ਵੀ ਨੇ ਪੰਜਾਬ ਨਿਵਾਸੀ ਤੇ ਸਾਰੇ ਅਸੀਂ ਪ੍ਰਧਾਨ ਮੰਤਰੀ ਦਾ ਤੇ ਸਾਡੇ ਰੇਲਵੇ ਮੰਤਰੀ ਦਾ ਧੰਨਵਾਦ ਕਰਦੇ ਹਾਂ। ਬਹੁਤ ਇਹ ਵੱਡੀ ਜਿਹੜੀ ਦੇਣ ਆ ਪੰਜਾਬ ਨੂੰ ਦਿੱਤੀ ਹੈ।